ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਜਿਸ ਨੇ ਮੇਰੀ ਪਹਿਲਾਂ ਵਾਲੀਆਂ ਵੀਡੀਓਜ਼ ਨਹੀਂ ਦੇਖੀਆਂ, ਉਸ ਨੂੰ ਜ਼ਰੂਰ ਦੇਖ ਲੈਣਾ, ਕਿਉਂਕਿ ਇਸ ਤੋਂ ਪਹਿਲਾਂ ਗੁਰੂਆਂ ਦੇ ਕੁਐਸਚਨ ਹੋਏ ਹਨ। ਉਸ ਤੋਂ ਪਹਿਲਾਂ ਪੰਜਾਬ ਜੀਕੇ ਦੀਆਂ ਕਾਫੀ ਵੀਡੀਓਜ਼ ਮੈਂ ਤੁਹਾਨੂੰ ਦੇ ਚੁੱਕਾ ਹਾਂ। ਤਾਂ ਦੋਸਤੋ, ਤੁਹਾਡੇ ਪੇਪਰਾਂ ਦੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਵੀਡੀਓਜ਼ ਹਨ, ਪ੍ਰੀਵੀਅਸ ਈਅਰ ਕੁਐਸਚਨ ਹਨ ਉਹਨਾਂ ਦੇ ਵਿੱਚ। ਤਾਂ ਦੋਸਤੋ, ਇੱਕ ਪਾਰਟ ਮੈਂ ਕੱਲ੍ਹ ਕਰਵਾ ਦਿੱਤਾ ਸੀ ਜੋ ਅੱਜ ਦੀ ਵੀਡੀਓ ਹੈ, ਤੇ ਇੱਕ ਪਾਰਟ ਅੱਜ ਹੈ ਜੋ ਲੈ ਕੇ ਆਇਆ। ਤਾਂ ਦੇਖੋ ਦੋਸਤੋ, ਇੱਕ ਤੀਰ ਨਾਲ ਦੋ ਨਿਸ਼ਾਨ ਕਰਾਂਗੇ ਆਪਾਂ। ਇੱਕ ਵੀਡੀਓ ਦੇ ਵਿੱਚ ਆਪਾਂ ਗੁਰਮੁਖੀ ਅੱਖਰਾਂ ਬਾਰੇ, ਮਤਲਬ ਕਿ ਗੁਰਮੁਖੀ ਗਿਣਤੀ ਬਾਰੇ ਵੀ ਆਪਾਂ ਕਰਾਂਗੇ, ਜੋ ਕਿ ਇਸ ਦੇ ਕੁਐਸਚਨ ਬਹੁਤ ਜ਼ਿਆਦਾ ਬਣਦੇ ਹਨ, ਅਤੇ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਵੀ ਕਰਾਂਗੇ। ਮਤਲਬ ਕਿ ਇੱਕ ਨੰਬਰ ਦਾ ਕੁਐਸਚਨ ਇਹ ਹੈ ਤੇ ਇੱਕ ਦਾ ਇਹ ਹੈ, ਤਾਂ ਆਪਾਂ ਦੋ ਨੰਬਰ ਲੈ ਕੇ ਚੱਲਾਂਗੇ, ਹੋ ਸਕਦਾ ਵੱਧ ਨੰਬਰਾਂ ਦਾ ਵੀ ਆਵੇ। ਤਾਂ ਦੋਸਤੋ, ਇਹ ਕੀ ਹੈ? ਪੰਜਾਬੀ ਕੁਆਲੀਫਾਈ ਜੋ ਸਾਡਾ ਪੇਪਰ ਰੱਖਿਆ ਗਿਆ ਹੈ ਪੰਜਾਬ ਸਰਕਾਰ ਵੱਲੋਂ ਕਿ ਉਸਨੂੰ ਕੁਆਲੀਫਾਈ ਕਰਨਾ ਹੈ, ਓਨਲੀ ਕੁਆਲੀਫਾਈ ਨੇਚਰ ਹੈ, ਪੰਜਾਹ ਪਰਸੈਂਟ ਮਾਰਕਸ ਉਸ ਦੇ ਵਿੱਚੋਂ ਲੈਣੇ ਹਨ। ਤਾਂ ਦੋਸਤੋ, ਉਸ ਦੇ ਲਈ ਕੀ ਹੈ, ਸਾਨੂੰ ਪੂਰੀ ਤਰ੍ਹਾਂ ਪ੍ਰਿਪੇਅਰ ਹੋਣਾ ਪਵੇਗਾ। ਉਸ ਦਾ ਸਿਲੇਬਸ ਅਸੀਂ ਨਾਲ ਲੈ ਕੇ ਚੱਲਾਂਗੇ। ਤਾਂ ਗੁਰਮੁਖੀ ਗਿਣਤੀ ਅਤੇ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਅਸੀਂ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਜੇਕਰ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ ਤਾਂ ਉਸ ਦੇ ਵਿੱਚ ਮੈਂ ਵਿਦ ਟ੍ਰਿਕ ਤੁਹਾਨੂੰ ਦੱਸਿਆ ਗੁਰਮੁਖੀ ਗਿਣਤੀ ਨੂੰ ਕਿਸ ਤਰ੍ਹਾਂ ਯਾਦ ਕਰ ਸਕਦੇ ਹੋ, ਕਿਸ ਤਰ੍ਹਾਂ ਯਾਦ ਨਹੀਂ ਕਰਨਾ। ਤੁਸੀਂ ਦੇਖਦੇ ਸਾਰ ਹੀ ਵਿਦ ਇਨ ਸੈਕਿੰਡ ਦੇ ਵਿੱਚ ਹੀ ਇਹ ਦੇਖ ਸਕਦੇ ਹੋ ਕਿ ਇਹ ਤਿੰਨ ਨੰਬਰ ਹੈ, ਚਾਰ ਨੰਬਰ ਹੈ, ਪੰਜ ਨੰਬਰ ਹੈ, ਛੇ ਨੰਬਰ ਹੈ, ਸੱਤ ਨੰਬਰ ਹੈ, ਅੱਠ ਨੰਬਰ ਹੈ, ਜਾਂ ਇਹ ਕੀ ਹੈ, ਤਿੰਨ ਨੰਬਰ ਹੈ। ਤਾਂ ਦੋਸਤੋ, ਜੇਕਰ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ ਤਾਂ ਉਸ ਨੂੰ ਵੀ ਦੇਖ ਲੈਣਾ, ਉਸ ਦੇ ਵਿੱਚ ਦੋਨੇ ਹੀ ਤਰ੍ਹਾਂ ਟੌਪਿਕ ਚੱਲ ਰਹੇ ਹਨ, ਗੁਰਮੁਖੀ ਗਿਣਤੀ ਵੀ ਤੇ ਅੰਗਰੇਜ਼ੀ। ਤੇ ਜੇਕਰ ਅੱਜ ਵਾਲੀ ਵੀਡੀਓ ਦੇ ਵਿੱਚ ਤੁਸੀਂ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਵੀ ਮੈਂ ਉਹ ਚੀਜ਼ਾਂ ਤੁਹਾਨੂੰ ਦੱਸਾਂਗਾ, ਦੁਬਾਰਾ ਫੇਰ ਦੱਸ ਦੇਵਾਂਗਾ, ਤਾਂ ਜੋ ਤੁਸੀਂ ਕੀ ਹੈ ਉਸ ਦਾ ਫਾਇਦਾ ਲੈ ਸਕੋ। ਦੋਸਤੋ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇੱਕ ਇੱਕ ਕੁਐਸਚਨ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੈ। ਪਤਾ ਨਹੀਂ ਐਗਜ਼ਾਮੀਨਰ ਨੇ ਕਿਹੜਾ ਕੁਐਸਚਨ ਕਿੱਥੇ ਰੱਖ ਦੇਣਾ ਹੈ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇਕਰ ਦੋਸਤੋ ਤੁਸੀਂ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਦੋਸਤੋ, ਜੇਕਰ ਵੀਡੀਓ ਦਾ ਕੰਟੈਂਟ ਵਧੀਆ ਲੱਗਾ, ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰ ਦੇਣਾ ਤੇ ਕਮੈਂਟ ਕਰਨਾ। ਦੋਸਤੋ, ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ, ਜੋ ਕਿ ਸਾਡਾ ਕੁਐਸਚਨ ਹੈ ਇਕੱਤੀਵਾਂ। ਦੋਸਤੋ, ਤੀਹ ਕੁਐਸਚਨ ਪਹਿਲਾਂ ਕਰਵਾ ਦਿੱਤੇ ਹਨ, ਇਹ ਕੀ ਹੈ? ਇਕੱਤੀਵਾਂ ਹੈ, ਮਤਲਬ ਕੀ ਹੈ, ਆ ਗਿਆ ਗੁਰਮੁਖੀ ਜੋ ਹੈ ਗਿਣਤੀ ਹੈ, ਗੁਰਮੁਖੀ ਗਿਣਤੀ ਹੈ, ਇਸ ਦੀ ਗੱਲ ਕੀਤੀ ਹੈ। ਮਤਲਬ ਕਿ ਆਪਾਂ ਸਭ ਤੋਂ ਪਹਿਲਾਂ ਤਾਂ ਉਸ ਦੀ ਗੱਲ ਹੀ ਕਰ ਲੈਂਦੇ ਹਾਂ। ਦੋਸਤੋ ਦੇਖੋ, ਇੱਕ ਨੰਬਰ ਹੁੰਦਾ ਹੈ, ਇਹ ਤਾਂ ਕੀ ਹੈ, ਐਜ਼ it's ਉਸੇ ਤਰ੍ਹਾਂ ਹੀ ਹੁੰਦਾ ਹੈ, ਸਾਨੂੰ ਪਤਾ ਲੱਗ ਜਾਂਦਾ ਹੈ। ਦੋ ਨੰਬਰ ਵੀ ਹੁੰਦਾ ਹੈ, ਉਹ ਵੀ ਕੀ ਹੈ, ਅਸੀਂ ਉਸੇ ਤਰ੍ਹਾਂ ਹੀ ਪਾਉਣੇ ਹਾਂ। ਤਿੰਨ ਨੰਬਰ ਕੀ ਹੈ, ਇਹ ਵੀ ਬਿਲਕੁਲ ਅਸੀਂ ਉਸੇ ਤਰ੍ਹਾਂ ਹੀ ਪਾਉਣੇ ਹਾਂ, ਮਤਲਬ ਕਿ ਬਸ ਆ ਕੁੰਡੀ ਜੀ ਹੋ ਗਈ, ਤੁਸੀਂ ਤਿੰਨ ਨੰਬਰ ਨੂੰ ਦੇਖ ਕੇ ਉੱਥੇ ਪਛਾਣ ਜਾਓਗੇ। ਤਾਂ ਦੋਸਤੋ, ਇਸ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਤਿੰਨ ਨੰਬਰ ਤੋਂ ਕੀ ਹੈ, ਤੁਸੀਂ ਛੇ ਨੰਬਰ ਬਣਾਉਣਾ ਹੈ, ਮਤਲਬ ਕਿ ਤਿੰਨ ਨੂੰ ਜਦੋਂ ਅਸੀਂ ਪੁੱਠਾ ਕਰ ਦੇਵਾਂਗੇ ਤਾਂ ਉਹ ਛੇ ਨੰਬਰ ਆਪਣੇ ਆਪ ਬਣ ਜਾਵੇਗਾ। ਪੁੱਠਾ ਦਾ ਮਤਲਬ ਕੀ ਹੈ, ਆਹ ਕੀ ਹੈ ਪੁੱਠਾ ਹੋ ਗਿਆ ਤੇ ਆਹ ਕੀ ਹੈ ਕੁੰਡੀ ਤਾਂ ਉਹਨੂੰ ਕਰਤੀ। ਤਾਂ ਦੋਸਤੋ, ਤਿੰਨ ਦਾ ਕੀ ਬਣ ਗਿਆ, ਛੇ ਬਣ ਗਿਆ। ਤਾਂ ਇਹ ਕੀ ਹੈ, ਤਿੰਨ ਨੰਬਰ ਹੋ ਗਿਆ। ਜੇਕਰ ਅਸੀਂ ਗੱਲ ਕਰੀਏ, ਜੇਕਰ ਗੱਲ ਕੀਤੀ ਜਾਵੇ ਚਾਰ ਨੰਬਰ ਦੀ, ਹੁਣ ਚਾਰ ਦੀ ਗੱਲ ਕਰੀਏ ਤਾਂ ਉੱਥੇ ਕੀ ਹੈ, ਅੱਠ ਦਾ ਨੋਟ ਹੈ, ਜੋ ਜੋ ਕਿ ਅੱਠ ਦਾ ਨੋਟ ਹੈ, ਇਹ ਕੀ ਹੈ, ਪਾਟ ਗਿਆ ਹੈ। ਜਿਸ ਤਰ੍ਹਾਂ ਕਿ ਨੋਟਬੰਦੀ ਸਮੇਂ ਕੀ ਹੈ, ਪੰਜ ਸੌ ਦਾ ਨੋਟ ਘੱਟ ਰੇਟ 'ਤੇ ਵਿਕਣ ਲੱਗ ਗਿਆ ਸੀ, ਤਾਂ ਉਸੇ ਤਰ੍ਹਾਂ ਅੱਠ ਦਾ ਨੋਟ ਪਾਟ ਗਿਆ ਹੈ, ਬਟ ਇੱਕ ਭਲਾ ਮਾਨਸ ਕਹਿੰਦਾ ਇਸ ਨੂੰ ਮੈਂ ਚਾਰ ਰੁਪਏ ਵਿੱਚ ਲੈ ਲਵਾਂਗਾ, ਪਾਟਿਆ ਹੋਇਆ ਤਾਂ ਕੋਈ ਗੱਲ ਨਹੀਂ। ਤਾਂ ਦੋਸਤੋ, ਯਾਦ ਰੱਖਣਾ, ਅੱਠ ਜਦੋਂ ਉੱਤੋਂ ਪਾਟਿਆ ਹੋਵੇਗਾ ਤਾਂ ਇਹ ਕੀ ਹੈ, ਚਾਰ ਨੰਬਰ ਹੋਵੇਗਾ ਦੋਸਤੋ। ਅਤੇ ਇਹੀ ਅੱਠ ਕੀ ਹੈ, ਜਦੋਂ ਪੁੱਠਾ ਹੋ ਜਾਵੇਗਾ, ਪਾਟਿਆ ਨੋਟ ਆ, ਥੱਲੋਂ ਕਿਸੇ ਨੂੰ ਨਹੀਂ ਦਿਖਾਈ ਦੇ ਰਿਹਾ, ਉੱਪਰੋਂ ਦਿਖ ਜਾਂਦਾ, ਥੱਲੋਂ ਨਹੀਂ ਦਿਖਦਾ, ਤਾਂ ਇਹ ਕੀ ਹੈ, ਐਜ਼ it's ਉਸੇ ਤਰ੍ਹਾਂ ਹੀ ਆ ਜਾਵੇਗਾ, ਅੱਠ ਨੰਬਰ ਆ ਜਾਵੇਗਾ। ਤਾਂ ਦੋਸਤੋ, ਨਾਲ ਲੈ ਕੇ ਚੱਲਣਾ ਹੈ, ਇਹ ਕੀ ਆ, ਅੱਠ ਨੰਬਰ ਹੈ, ਜੇਕਰ ਇਹ ਥੱਲੋਂ ਪਾਟਿਆ ਹੈ ਤਾਂ ਇਹ ਕੀ ਆ, ਅੱਠ ਹੋ ਜਾਵੇਗਾ। ਹਾਂਜੀ ਦੋਸਤੋ, ਇੰਟਰਸਟਿੰਗ ਗੱਲ ਇਹ ਹੈ ਇਸ ਦੇ ਵਿੱਚ ਕਿ ਅੱਠ ਨੰਬਰ ਤਾਂ ਚਲੋ ਠੀਕ ਹੈ, ਥੱਲੇ ਹੋ ਗਿਆ, ਪਾਟਿਆ ਨੋਟ ਸੀ, ਬਟ ਕੀ ਹੈ, ਜਦੋਂ ਇਸ ਦੇ ਵਿੱਚ ਐਂ ਕੁੰਡੀ ਜੀ ਪੈ ਜਾਂਦੀ ਹੈ ਤਾਂ ਕੀ ਹੈ, ਇਹ ਨੌ ਨੰਬਰ ਬਣ ਜਾਂਦਾ ਹੈ। ਬਾਕੀ ਆਪਾਂ ਗੱਲ ਨਾਲ ਨਾਲ ਕਰਾਂਗੇ ਵੀਡੀਓ ਦੇ ਨਾਲ ਨਾਲ। ਦੇਖੋ, ਪਹਿਲਾ ਹੈ ਦੋਸਤੋ ਉਪਲਬਧ, ਅਵੇਲੇਬਲ ਦਾ ਮਤਲਬ ਹੁੰਦਾ ਹੈ ਉਪਲਬਧ, ਪੇਪਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ ਇਹ ਕੁਐਸਚਨ। ਐਡੀਸ਼ਨਲ ਦਾ ਮਤਲਬ ਹੁੰਦਾ ਹੈ ਵਧੀਕ, ਐਡੀਸ਼ਨਲ ਵੱਧ ਜੋ ਹੁੰਦਾ ਹੈ ਵਧੀਕ ਹੁੰਦਾ ਹੈ। ਨੈਕਸਟ ਕੁਐਸਚਨ ਗੱਲ ਕੀਤੀ, ਕਹਿੰਦਾ ਹੈ ਕਿ ਅਟੈਸਟੇਸ਼ਨ, ਅਟੈਸਟੇਸ਼ਨ ਮਤਲਬ ਅਟੈਸਟਡ ਕਰਾਉਣਾ, ਤਸਦੀਕ ਨਕਲ ਕੀ ਹੈ ਇਸ ਦਾ ਆਨਸਰ ਹੈ। ਤੁਸੀਂ ਨਾਲ ਨਾਲ ਇਹ ਵੀ ਦੇਖੀ ਜਾਣਾ ਕਿ ਆਹ ਕੀ ਹੈ, ਤੇਤੀ ਪਾਇਆ ਹੋਇਆ ਹੈ, ਤਿੰਨ ਸਿੱਧਾ ਹੈ ਤਾਂ ਤੇਤੀ ਹੈ, ਤੇਤੀ ਨੰਬਰ ਹੈ। ਜੇਕਰ ਅਸੀਂ ਚੌਂਤੀ ਨੰਬਰ ਦੀ ਗੱਲ ਕਰੀਏ, ਅੱਠ ਦਾ ਨੋਟ ਪਾਟਿਆ ਹੋਇਆ ਸੀ, ਮਤਲਬ ਕੀ ਹੈ ਚਾਰ ਪੇਜ ਚੱਲਿਆ ਹੈ, ਤਾਂ ਇਸ ਨੂੰ ਕੀ ਆ ਅਸੀਂ ਚੌਂਤੀ ਕੀ ਆ ਸਿੱਧਾ ਹੀ ਲਿਖ ਦਵਾਂਗੇ। ਪੇਪਰ ਦੇ ਵਿੱਚ ਤੁਹਾਨੂੰ ਕੀ ਆ ਇਸ ਤਰ੍ਹਾਂ ਨਹੀਂ ਆਵੇਗਾ, ਤੁਹਾਨੂੰ ਜਿਸ ਤਰ੍ਹਾਂ ਸਿੰਪਲੀਫਿਕੇਸ਼ਨ ਆ ਗਈ ਸੀ ਪਿਛਲੀ ਵਾਰ ਜਿਸ ਨੇ ਪੇਪਰ ਦਿੱਤਾ ਹੈ ਕਿ ਇੰਨੀ ਰਕਮ ਦਿੱਤੀ ਹੈ, ਇੰਨੇ ਘਟਾ ਦਿੱਤੇ ਤਾਂ ਕਿੰਨਾ ਬਚੇਗਾ, ਉਸ ਤਰ੍ਹਾਂ ਦੇ ਸਵਾਲ ਉਹ ਕੀ ਹੈ ਐਮ ਸੀ ਕਿਊ ਦੇ ਵਿੱਚ ਤੁਸੀਂ ਈਜ਼ੀਲੀ ਕਰੈਕ ਕਰ ਦੋਗੇ, ਉਹਨਾਂ ਨੂੰ ਆਰਾਮ ਨਾਲ ਕਰ ਲਓਗੇ। ਅਟੈਸਟਡ ਕਾਪੀ ਦੀ ਗੱਲ ਕੀਤੀ ਜਾਵੇ ਤਾਂ ਤਸਦੀਕਸ਼ੁਦਾ ਕਾਪੀ ਆ ਗਿਆ। ਨੈਕਸਟ ਗੱਲ ਕਰਦਾ ਹੈ ਐਟ your earliest convenience, ਹੁਣ ਇੱਥੇ ਕੀ ਹੈ? ਐਟ your earliest ਕਨਵੀਨੈਂਸ ਦਾ ਮਤਲਬ ਹੈ ਤੁਹਾਡੀ ਜਲਦੀ ਤੋਂ ਜਲਦੀ ਸਹੂਲਤ ਤੇ। ਹੁਣ ਇੱਥੇ ਕੀ ਹੈ? ਗੁਰਮੁਖੀ ਅੱਖਰ ਹੈ ਦੋਸਤੋ, ਜੋ ਪੰਜ ਹੁੰਦਾ ਹੈ ਉਹ ਇਸ ਤਰ੍ਹਾਂ ਪੈਂਦਾ ਹੈ। ਇਸ ਦੇ ਕੋਨੇ ਕਿੰਨੇ ਹੁੰਦੇ ਹਨ? ਬਸ ਦੇਖਣਾ ਹੈ, ਕੋਨੇ ਹਨ ਇੱਕ, ਦੋ, ਤਿੰਨ, ਚਾਰ, ਪੰਜ, ਤਾਂ ਪੰਜ ਕੋਨੇ ਹਨ, ਤਾਂ ਇਸ ਨੂੰ ਅਸੀਂ ਪੰਜ ਕਰਾਂਗੇ, ਗਿਣਾਂਗੇ, ਪੰਜ ਵਿੱਚ ਗਿਣਾਂਗੇ ਕਿਉਂਕਿ ਪੰਜ ਕੋਨੇ ਹਨ ਇਸ ਦੇ। ਬਸ ਇਹ ਯਾਦ ਰੱਖਣਾ ਹੈ, ਇਸ ਦੇ ਕੋਨੇ ਕਿੰਨੇ ਹਨ? ਪੰਜ ਹਨ। ਤਾਂ ਤਿੰਨ ਤਾਂ ਇੱਕ ਡੰਡੀ ਤੇ ਹੋ ਗਿਆ ਤੇ ਦੋ ਇੱਕ ਪਾਸੇ ਹੋ ਗਿਆ, ਤਿੰਨ ਤੇ ਦੋ ਕਿੰਨੇ ਹੋ ਗਏ? ਪੰਜ ਹੋ ਗਏ। ਤਾਂ ਪੰਜ ਨੂੰ ਅਸੀਂ ਇਸ ਤਰ੍ਹਾਂ ਕਰਾਂਗੇ। ਹੁਣ ਦੋਸਤੋ ਇੱਕ ਨੰਬਰ, ਦੋ number same as it's ਉਸੇ ਤਰ੍ਹਾਂ ਕਰ ਲਿਆ। ਤਿੰਨ ਨੰਬਰ ਵੀ ਤੁਹਾਨੂੰ ਪਤਾ ਲੱਗ ਗਿਆ ਕਿ ਉਸੇ ਤਰ੍ਹਾਂ ਆਉਂਦਾ ਹੈ, ਬਸ ਤਿੰਨ ਨੂੰ ਪੁੱਠਾ ਕਰ ਦਿੱਤਾ, ਛੇ ਬਣ ਗਿਆ। ਸੱਤ ਨੰਬਰ ਵੀ ਇਸ ਤਰ੍ਹਾਂ ਆਵੇਗਾ, ਉਹ ਵੀ ਕੀ ਹੈ? ਸਿੰਪਲ ਹੈ। ਅੱਠ ਨੰਬਰ ਕੀ ਹੈ? ਉਹੀ ਕੀ ਹੈ, ਅੱਠ ਦਾ ਨੋਟ ਸੀ ਜਿਹੜਾ ਥੱਲੇ ਨੂੰ ਹੋ ਗਿਆ ਤਾਂ ਪਾਟਿਆ ਹਿੱਸਾ ਥੱਲੇ ਚਲਾ ਗਿਆ, ਤਾਂ ਅੱਠ ਨੰਬਰ ਦਾ ਚਲਾ ਗਿਆ, ਉਹ ਕੀ ਆ ਉੱਥੇ ਵੇਖ ਗਿਆ। ਤੇ ਜੇ ਉੱਥੇ ਕੁੰਡੀ ਲੱਗ ਗਈ ਤਾਂ ਕੀ ਹੋ ਜਾਵੇਗਾ? ਉਹ ਨੌ ਨੰਬਰ ਬਣ ਜਾਵੇਗਾ ਜੀ। ਅੱਗੇ ਆ ਗਿਆ, ਆਹ ਕਿੰਨਾ ਪਾਇਆ ਹੋਇਆ ਹੈ? ਕਮੈਂਟ ਬਾਕਸ ਵਿੱਚ ਨਾਲ ਨਾਲ ਦੱਸ ਦਿਓ ਤੁਸੀਂ ਦੋਸਤੋ ਕਿੰਨਾ ਪਾਇਆ ਹੋਇਆ ਹੈ। ਇਹ ਪਾਇਆ ਹੋਇਆ ਹੈ, ਇਹ ਕੀ ਹੈ ਤੁਸੀਂ ਦੱਸਣਾ ਹੈ। ਤਾਂ ਦੋਸਤੋ ਲੇਖਾ ਪੜਤਾਲ ਆਡਿਟ ਦਾ ਮਤਲਬ ਹੈ ਸੈਂਤੀ ਨੰਬਰ ਹੈ ਜੋ ਤੁਸੀਂ ਨਾਲ ਨਾਲ ਕਮੈਂਟ ਬਾਕਸ ਵਿੱਚ ਦੱਸੀ ਜਾਣਾ। ਇਹ ਕੀ ਹੈ? ਸੈਂਤੀ ਨੰਬਰ ਹੈ, ਮਤਲਬ ਕੀ ਹੈ? ਤੁਸੀਂ ਦੱਸੋਗੇ ਤਾਂ ਤੁਹਾਡੀ ਪ੍ਰੈਕਟਿਸ ਹੋਵੇਗੀ। ਅਥਾਰਟੀ ਦਾ ਮਤਲਬ ਕੀ ਹੁੰਦਾ ਹੈ? ਅਧਿਕਾਰੀ ਹੁੰਦਾ ਹੈ ਦੋਸਤੋ। ਨੈਕਸਟ ਗੱਲ ਕੀਤੀ ਜਾਵੇ ਤਾਂ ਬੈਲੈਂਸ ਦੀ ਗੱਲ ਕਰਦਾ ਹੈ। ਬੈਲੈਂਸ ਦਾ ਮਤਲਬ ਹੁੰਦਾ ਹੈ ਸੰਤੁਲਨ, ਬੈਲੈਂਸ ਬੈਂਕ ਅਕਾਊਂਟ ਵਾਲਾ ਨਹੀਂ, ਇਹ ਸੰਤੁਲਨ ਹੁੰਦਾ ਹੈ। ਤਾਂ ਇੱਥੇ ਅੱਠ ਕੀ ਆ, ਥੱਲੇ ਪਾਟਾ ਹਿੱਸਾ ਆ ਗਿਆ, ਤਾਂ ਕੀ ਬਣ ਗਿਆ? ਇਹ ਅੱਠ ਆ ਗਿਆ, ਮਤਲਬ ਕਿ ਅਠੱਤੀ ਨੰਬਰ ਆ ਗਿਆ। ਇੱਥੇ ਸੌਰੀ, ਇੱਥੇ ਕੀ ਆ, ਇੱਥੇ ਇੱਕ ਮਿਸ ਹੋ ਗਿਆ, ਚਲੋ ਕੋਈ ਗੱਲ ਨਹੀਂ। ਇੱਥੇ ਕੀ ਆ ਗਿਆ ਆਪਣਾ? ਚਾਲੀ ਨੰਬਰ ਆ ਗਿਆ। ਤਾਂ ਬੇਸਡ ਔਨ ਫੈਕਟਸ, ਇਸ ਦਾ ਮਤਲਬ ਹੈ ਤੱਥਾਂ ਦੇ ਆਧਾਰ ਤੇ। ਇਹ ਕੀ ਹੈ? ਇਸ ਦਾ ਆਨਸਰ ਹੈ। ਬੇਸਿਕ ਪੇ ਦਾ ਮਤਲਬ ਹੁੰਦਾ ਹੈ ਮੁੱਢਲੀ ਤਨਖਾਹ। ਬਾਈ ਐਨੂਅਲ ਹੁੰਦਾ ਹੈ ਦੋ ਸਾਲਾਨਾ। ਬੋਥ ਡੇ ਇਨਕਲੂਸਿਵ, ਇਨਕਲੂਡ ਦਾ ਮਤਲਬ ਹੁੰਦਾ ਸ਼ਾਮਿਲ ਕਰਨਾ, ਤਾਂ ਦੋਵੇਂ ਦਿਨ ਸ਼ਾਮਿਲ ਹਨ। ਬ੍ਰਾਂਚ ਦਾ ਮਤਲਬ ਹੁੰਦਾ ਹੈ ਸ਼ਾਖਾ। ਕੈਪੀਟਲ ਪੂੰਜੀ। ਬ੍ਰਿੰਗ ਟੂ ਨੋਟਿਸ ਧਿਆਨ ਵਿੱਚ ਲਿਆਓ, ਇਹ ਕੀ ਹੈ? ਧਿਆਨ ਦਿਵਾਊ ਮਤਾ ਹੁੰਦਾ, ਜਿਸ ਤਰ੍ਹਾਂ ਧਿਆਨ ਵਿੱਚ ਲਿਆਓ ਕੀ ਹੈ? ਵੈਰੀ ਇੰਪੋਰਟੈਂਟ ਦੋਸਤੋ, ਪੇਪਰ ਦੇ ਵਿੱਚ ਇਹ ਆ ਸਕਦਾ ਹੈ। ਤੁਸੀਂ ਈ ਟੀ ਟੀ ਵਾਲਿਆਂ ਨੇ ਅਤੇ ਦੂਜੇ ਜਿੰਨੇ ਵੀ ਜਾਣੇ ਹਨ ਸਾਰਿਆਂ ਨੇ ਇਹ ਲੈ ਕੇ ਚੱਲਣਾ, ਇਹ ਕੁਐਸਚਨ ਆ ਸਕਦਾ ਦੋਸਤੋ। ਅੱਗੇ ਬਰਾਊਟ ਫਾਰਵਰਡ, ਅੱਗੇ ਲਿਆਂਦਾ ਗਿਆ।
ਦੇਖਿਆ ਜਾਵੇ ਇੱਥੇ ਆ ਗਿਆ ਦੋਸਤੋ, ਕੈਲਕੂਲੇਸ਼ਨ ਦਾ ਮਤਲਬ ਹੁੰਦਾ ਗਣਨਾ ਜਾਂ ਗਿਣਨਾ। ਕੈਸ਼ ਬੁੱਕ ਤੋਂ ਪਹਿਲਾਂ ਅਸੀਂ ਗੁਰਮੁਖੀ ਅੱਖਰ ਦੇਖ ਲਈਏ। ਇੱਥੇ ਕੀ ਹੈ, ਜਿਸ ਤਰ੍ਹਾਂ ਕਿ ਅੱਠ ਦਾ ਨੋਟ ਪਾਟਿਆ ਹੋਇਆ ਥੱਲੇ ਵੱਲ ਨੂੰ ਚਲਾ ਗਿਆ ਤਾਂ ਇਹ ਅੱਠ ਨੰਬਰ ਹੋ ਗਿਆ। ਜੇ ਦੋਸਤੋ ਇੱਥੇ ਕੁੰਡੀ ਜੀ ਲੱਗ ਗਈ, ਇੱਥੇ ਕੀ ਹੈ, ਕੁੰਡੀ ਲਾ ਦਿੱਤੀ ਤਾਂ ਇਹ ਕਿੰਨਾ ਬਣ ਜਾਊਗਾ? ਅੱਠ ਦੇ ਨੋਟ ਤੇ ਕੁੰਡੀ ਲੱਗ ਗਈ ਤਾਂ ਨੌ ਨੰਬਰ ਹੋ ਜਾਣਗੇ, ਕਿਉਂਕਿ ਅੱਠ ਦਾ ਨੋਟ ਪਹਿਲਾਂ ਸੀ, ਇੱਕ ਨੰਬਰ ਦੀ ਕੁੰਡੀ ਲੱਗ ਗਈ ਤਾਂ ਕਿੰਨਾ ਹੋ ਗਿਆ? ਨੌ ਨੰਬਰ ਹੋ ਗਏ। ਤਾਂ ਇਹ ਯਾਦ ਰੱਖਣਾ ਦੋਸਤੋ। ਦੋਸਤੋ ਗੁਰਮੁਖੀ ਅੱਖਰ ਦੀਆਂ ਜੋ ਤੁਹਾਨੂੰ ਟ੍ਰਿਕਸ ਦੱਸੀਆਂ, ਜੇਕਰ ਤੁਹਾਨੂੰ ਥੋੜ੍ਹੀਆਂ ਬਹੁਤੀਆਂ ਵੀ ਵਧੀਆ ਲੱਗੀਆਂ ਹਨ ਤਾਂ ਵੀਡੀਓ ਨੂੰ ਲਾਈਕ ਤਾਂ ਬਣਦਾ ਹੈ ਅਤੇ ਇਹ ਕੀ ਹੈ, ਤੁਹਾਡਾ ਇੱਕ ਨੰਬਰ ਪੱਕਾ ਹੋ ਜਾਵੇਗਾ। ਤੁਹਾਨੂੰ ਦੇਖਦੇ ਸਾਰ ਹੀ, ਸੁਣਦੇ ਸਾਰ ਹੀ ਇੱਕ ਨੰਬਰ ਪੱਕਾ ਹੋ ਜਾਵੇਗਾ ਅਤੇ ਪੱਕਾ ਹੋਣ ਦੇ ਕਰਕੇ ਕੀ ਹੈ, ਤੁਹਾਡਾ ਗੌਰਮੈਂਟ ਜੋਬ ਦਾ ਸੁਪਨਾ ਵੀ ਪੂਰਾ ਹੋ ਸਕਦਾ। ਹੋ ਸਕਦਾ ਇੱਕ ਨੰਬਰ ਤੋਂ ਰਹਿੰਦੇ ਹੋ ਤਾਂ ਇਹੀ ਇੱਕ ਨੰਬਰ ਤੁਹਾਨੂੰ ਕੀ ਹੈ ਪੇਪਰ ਪਾਸ ਕਰਾ ਕੇ, ਜੋ ਕੁਆਲੀਫਾਈ ਨੇਚਰ ਦਾ ਪਾਸ ਹੋ ਗਿਆ ਅਤੇ ਸੈਕਿੰਡ ਪੇਪਰ ਦੀ ਤਿਆਰੀ ਪੂਰੀ ਹੈ ਤਾਂ ਤੁਸੀਂ ਉਸ ਨੂੰ ਕਰੈਕ ਕਰ ਸਕਦੇ ਹੋ। ਵੈਸੇ ਕੀ ਪਤਾ ਪਿਛਲੀ ਵਾਰ ਵੀ ਕਰੈਕ ਕੀਤਾ ਹੋਵੇ, ਐਕਸਾਈਜ਼ ਵੇਲੇ ਇਸ ਤਰ੍ਹਾਂ ਹੋਇਆ ਹੈ ਕਿ ਜ਼ਿਆਦਾ ਮਾਰਕਸ ਦੂਜੇ 'ਚੋਂ ਆ ਗਏ ਅਤੇ ਕੁਆਲੀਫਾਈ ਨੇਚਰ 'ਚੋਂ ਘੱਟ ਗਏ, ਤਾਂ ਕੀ ਆ ਵਿਚਾਰੇ ਰਹਿ ਗਏ। ਤਾਂ ਇਹ ਉਹਨਾਂ ਦੇ ਲਈ ਜ਼ਿਆਦਾ ਇੰਪੋਰਟੈਂਟ ਹੈ। ਨਗਦ ਕਿਤਾਬ ਕੈਸ਼ ਬੁੱਕ ਮਤਲਬ ਕੀ ਹੈ, ਇਹ ਕਿੰਨਾ ਹੋ ਗਿਆ ਸੀ ਜੀ? ਆਹ ਦੱਸੋ ਕਿੰਨਾ ਅੱਖਰ ਹੋ ਗਿਆ ਤੇ ਇਹ ਕਿੰਨਾ ਹੋ ਗਿਆ, ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ ਦੋਸਤੋ। ਅੱਗੇ ਕਹਿੰਦਾ ਹੈ ਆਹ ਕਿੰਨਾ ਹੈ ਦੋਸਤੋ, ਇਹ ਅੱਖਰ ਮੈਨੂੰ ਦੱਸ ਦਿਓ ਕਮੈਂਟ ਬਾਕਸ ਦੇ ਵਿੱਚ। ਕੈਸ਼ੀਅਰ ਦਾ ਮਤਲਬ ਹੁੰਦਾ ਹੈ ਖਜ਼ਾਨਚੀ। ਹੁਣ ਮੈਂ ਤੁਹਾਨੂੰ ਨਹੀਂ ਦੱਸਾਂਗਾ, ਹੁਣ ਤੁਹਾਡੀ ਪ੍ਰੈਕਟਿਸ ਹੋ ਰਹੀ ਹੈ, ਮਤਲਬ ਕੀ ਹੈ ਐਮ ਸੀ ਕਿਊ ਅੱਗੇ ਆਉਣਗੇ, ਬਟ ਕੀ ਹੈ ਇਹ ਵੀ ਇੱਕ ਤਰ੍ਹਾਂ ਦੇ ਐਮ ਸੀ ਕਿਊ ਹੀ ਹਨ। ਤੁਹਾਡੀ ਤਿਆਰੀ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਵੇਗੀ। ਅਤੇ ਇਹ ਕਿੰਨਾ ਹੈ ਅੱਖਰ ਹੈ, ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਇਸ ਦਾ ਕੈਸ਼ ਮੈਮੋ ਦਾ ਮਤਲਬ ਹੈ ਨਗਦ ਰਸੀਦ। ਕੈਜੂਅਲ ਲੀਵ, ਜੋ ਡਿਪਾਰਟਮੈਂਟ ਪ੍ਰਾਈਵੇਟ ਹੋਵੇ ਭਾਵੇਂ ਪਬਲਿਕ ਸੈਕਟਰ ਹੋਵੇ, ਕੈਜੂਅਲ ਲੀਵ ਆ ਤਾਂ ਆਮ ਛੁੱਟੀ ਹੈ। ਕੈਟਾਲੋਗ ਸੂਚੀ ਪੱਤਰ। ਅੱਗੇ ਦੇਖਿਆ ਜਾਵੇ ਕੈਟਾਗਰੀ, ਕੈਟਾਗਰੀ ਸ਼੍ਰੇਣੀ ਵਰਗ, ਸ਼੍ਰੇਣੀ ਜਾਂ ਵਰਗ, ਕੈਟਾਗਰੀ ਦਾ ਮਤਲਬ ਇਹ ਹੋ ਸਕਦਾ ਹੈ। ਅੱਗੇ ਕਹਿੰਦਾ ਹੈ ਚੈੱਕਡ, ਕਹਿ ਰਿਹਾ ਹੈ checked and found correct. Checked mean ਜਾਂਚ ਕੀਤੀ ਅਤੇ ਸਹੀ ਪਾਈ ਗਈ, ਇਸ ਦਾ ਰਾਈਟ ਆਨਸਰ ਹੈ। ਤਾਂ ਦੋਸਤੋ ਹੁਣ ਜਿੰਨੇ ਵੀ ਇਹ ਅੱਖਰ ਆਏ ਹਨ ਗੁਰਮੁਖੀ, ਤੁਸੀਂ ਸਾਰਿਆਂ ਨੂੰ ਕਮੈਂਟ ਬਾਕਸ ਵਿੱਚ ਆਪਦੀ ਸੁਵਿਧਾ ਲਈ ਲਿਖਣਾ ਹੈ, ਮੇਰੀ ਸੁਵਿਧਾ ਲਈ ਨਹੀਂ, ਕਿਉਂਕਿ ਜਦੋਂ ਕਮੈਂਟ ਬਾਕਸ ਵਿੱਚ ਲਿਖੋਗੇ ਤੁਹਾਡੀ ਪ੍ਰੈਕਟਿਸ ਹੋ ਰਹੀ ਹੈ। Practice makes man perfect. ਤਾਂ ਤੁਹਾਨੂੰ ਕੀ ਹੈ, ਗੁਰਮੁਖੀ ਗਿਣਤੀ ਦੇ ਵਿੱਚ ਕੋਈ ਵੀ ਪਿੱਛੇ ਨਹੀਂ ਕਰ ਸਕਦਾ। ਤਾਂ ਜੇਕਰ ਦੋਸਤੋ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਬਾਕਸ ਵਿੱਚ ਜੈਸ ਸਰ ਕਹਿ ਦਿਓ ਅਤੇ ਜੇਕਰ ਨਹੀਂ ਸਹਿਮਤ ਹੋ ਤਾਂ ਨੋ ਸਰ ਕਹਿ ਦਿਓ। ਦੋਸਤੋ ਜੇਕਰ ਨੋ ਕਹੋਗੇ ਤਾਂ ਪੇਪਰ ਦੇ ਵਿੱਚ ਜਦੋਂ ਇਹ ਆ ਜਾਵੇਗਾ ਤਾਂ ਤੁਹਾਨੂੰ ਕੀ ਆ ਉਹ ਉੱਥੇ ਦੇਖਣ ਨੂੰ ਮਿਲੂਗਾ, ਤੇ ਜੇਕਰ ਗਲਤ ਹੋ ਗਿਆ ਤਾਂ ਤੁਹਾਨੂੰ ਕੀ ਹੈ ਇਹ ਵੀਡੀਓ ਯਾਦ ਆਵੇਗੀ, ਕਿਉਂਕਿ ਇੰਨੇ ਵਧੀਆ ਤਰੀਕੇ ਨਾਲ ਕੋਈ ਵੀ ਨਹੀਂ ਦੱਸਦਾ।
ਵਿਦ ਟ੍ਰਿਕ ਦੇ ਨਾਲ ਗੁਰਮੁਖੀ ਗਿਣਤੀ ਕੀ ਆ ਤੁਹਾਨੂੰ ਇੱਥੇ ਕਰਵਾਈ ਜਾ ਰਹੀ ਹੈ, ਤੇ ਗੁਰਮੁਖੀ ਗਿਣਤੀ ਹੀ ਕੀ ਹੈ ਇੱਕ ਜਾਂ ਦੋ ਨੰਬਰ ਤੁਹਾਡੇ ਕੀ ਆ ਪੱਕੇ ਕਰ ਸਕਦੀ ਹੈ। ਜ਼ਰੂਰੀ ਨਹੀਂ ਇੱਕ ਨੰਬਰ ਦਾ ਆਵੇਗਾ, ਇੱਕ ਜਾਂ ਦੋ ਨੰਬਰ ਦਾ ਵੀ ਆ ਸਕਦਾ ਹੈ ਦੋਸਤੋ। ਤਾਂ ਇਹ ਸੀ ਦੋਸਤੋ ਇੱਥੇ ਤੱਕ ਗ੍ਰਾਮਰ ਦੇ, ਮਤਲਬ ਕੀ ਹੈ ਇੰਗਲਿਸ਼ ਟੂ ਪੰਜਾਬੀ ਟਰਾਂਸਲੇਸ਼ਨ ਦੇ ਕੁਐਸਚਨ। ਤਾਂ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜੋ ਕਿ ਇਸ ਤਰ੍ਹਾਂ ਧਮਾਕੇਦਾਰ ਵੀਡੀਓ ਹੋਵੇਗੀ। ਪਤਾ ਨਹੀਂ ਟੌਪਿਕ ਕਿਹੜਾ ਹੋਵੇ, ਬਟ ਹੋਊਗਾ ਪੰਜਾਬੀ ਇਹ ਪੇਪਰ ਦਾ, ਮਤਲਬ ਕੀ ਹੈ Punjabi Qualify Exam ਦਾ ਈਟੀਟੀ ਵਾਲਿਆਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤਾਂ ਕੋਈ ਵੀ ਵੀਡੀਓ ਹੈ, ਜੇਕਰ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਵੀ ਦੇਖ ਲੈਣਾ ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਉਹਨਾਂ ਵਿੱਚ ਹਨ, ਭਾਵੇਂ ਪੰਜਾਬ ਜੀਕੇ ਦੀ ਹੋਵੇ, ਇੰਡੀਆ ਹਿਸਟਰੀ ਦੀ ਹੋਵੇ, ਇੰਡੀਆ ਪੋਲੀਟੀਕਲ ਦੀ ਹੋਵੇ, ਜੀਓਗ੍ਰਾਫੀ ਦੀ ਹੋਵੇ, ਮੈਥ ਹੋਵੇ, ਰੀਜਨਿੰਗ ਹੋਵੇ, ਈ ਟੀ ਸੀ। ਤਾਂ ਦੋਸਤੋ ਤੁਸੀਂ ਸਾਰੀਆਂ ਵੀਡੀਓਜ਼ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ।